ਵੱਡੀ ਖਬਰ ਦੱਸ ਦਈਏ, ਕਿਸਾਨ ਪ੍ਰਿਤਪਾਲ ਦੇ ਨਾਲ ਜੁੜੀ ਹੋਈ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਪ੍ਰਿਤਪਾਲ ਦੇ ਮਾਮਲੇ ਤੇ ਹਾਈ ਕੋਰਟ ਨੇ ਸਖਤ ਆਦੇਸ਼ ਦਿੱਤੇ ਨੇ। ਦੱਸ ਦਈਏ ਕਿ ਦਿਲ ਦਹਿਲਾਉਣ ਵਾਲੀ ਰਿਪੋਰਟ ਸਾਹਮਣੇ ਆਈ ਹੈ, ਜਿਸ ਵਿੱਚ ਤਕਰੀਬਨ 10 ਤੋਂ 12 ਸੱਟਾਂ ਨੇ ਜਿਹੜੀਆਂ ਬਹੁਤ ਗਹਿਰੀਆਂ ਨੇ ਪ੍ਰਿਤਪਾਲ ਤੇ ਜੋ ਲੱਗੀਆਂ ਨੇ। ਹਾਈ ਕੋਰਟ ਵਿੱਚ ਇਹ ਰਿਪੋਰਟ ਜ਼ਾਹਿਰ ਕੀਤੀ ਗਈ ਆ। ਰਿਪੋਰਟ ਉੱਥੇ ਪਹੁੰਚ ਚੁੱਕੀ ਹੈ, ਜਿਸ ਤੋਂ ਬਾਅਦ ਜੱਜ ਨੇ ਜਿਹੜਾ ਵੱਡਾ ਫੈਸਲਾ ਸੁਣਾਇਆ ਹੈ ਕਿ ਪ੍ਰਿਤਪਾਲ ਦਾ ਜਿਹੜਾ ਬਿਆਨ ਲਿਆ ਜਾਵੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਵੀ ਫਿਟਕਾਰ ਲਗਾਈ ਹੈ। ਖਨੌਰੀ ਬਾਰਡਰ ਤੇ 21 ਫਰਵਰੀ ਨੂੰ ਜੋ ਕੁਝ ਹੋਇਆ ਤੁਸੀਂ ਜਾਣਦੇ ਹੋ, ਜਿੱਥੇ ਪ੍ਰਿਤਪਾਲ ਅਤੇ ਉਸਦੇ ਸਾਥੀ ਨੂੰ ਬੋਰੀ 'ਚ ਪਾ ਕੇ ਹਰਿਆਣੇ ਦੀ ਫੋਰਸ ਲੈ ਜਾਂਦੀ ਹੈ ਔਰ ਜਿਸ ਤੋਂ ਬਾਅਦ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ। ਕੁੱਟਮਾਰ ਕਰਨ ਤੋਂ ਬਾਅਦ ਪ੍ਰਿਤਪਾਲ ਦੀਆਂ ਹੱਡੀਆਂ ਤੋੜ ਦਿੱਤੀਆਂ ਜਾਂਦੀਆਂ ਨੇ, ਜਬਾੜਾ ਤੋੜ ਦਿੱਤਾ ਜਾਂਦਾ ਹੈ। ਰੋਹਤਕ ਦੀ ਜਿਹੜੀ ਪੀਜੀਆਈ ਦੇ ਵਿੱਚ ਉਹਨਾਂ ਨੂੰ ਦਾਖਲ ਕੀਤਾ ਜਾਂਦਾ, ਜਿੱਥੇ ਕਾਫੀ ਜਿਹੜਾ ਤਮਾਮ ਚੱਲਦਾ ਹੈ ਮੁੱਦਾ ਔਰ ਹਾਈ ਕੋਰਟ ਦੇ ਹੁਕਮਾਂ ਤਹਿਤ ਪੀਜੀਆਈ ਚੰਡੀਗੜ੍ਹ ਲੈ ਕੇ ਜਾਂਦਾ, ਜਿੱਥੇ ਰਿਪੋਰਟਾਂ ਹੁਣ ਪੀਜੀਆਈ ਦੇ ਅਫਸਰਾਂ ਨੇ, ਡਾਕਟਰਾਂ ਨੇ ਜੋ ਹਾਈ ਕੋਰਟ ਵਿੱਚ ਭੇਜੀਆਂ ਨੇ। ਕੀ ਰਿਪੋਰਟ ਆ, ਮੈਂ ਤੁਹਾਨੂੰ ਦੱਸ ਦਿੰਦਾ। ਇਸ ਰਿਪੋਰਟ ਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ। ਪੰਜਾਬ ਹਰਿਆਣਾ ਹਾਈ ਕੋਰਟ ਜਿਹੜਾ ਇੱਥੇ ਇਹ ਮਾਮਲਾ ਪਹੁੰਚਿਆ ਔਰ ਇਸ ਰਿਪੋਰਟ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ ਕਿ ਪੀਜੀਆਈ ਚੰਡੀਗੜ੍ਹ ਅਤੇ ਰੋਹਤਕ ਦੀ ਜਿਹੜਾ ਬੋਰਡ ਦੀ ਟੀਮ ਨੇ ਪੰਜਾਬ ਦੀ ਖਨੌਰੀ ਸਰਹੱਦ ਤੇ ਕਿਸਾਨ ਅਤੇ ਅਰਧ ਸੈਨਿਕ ਬਲਾਂ ਵਿਚਾਲੇ ਹੋਈ ਝੜਪ ਵਿੱਚ ਜ਼ਖਮੀ ਹੋਏ ਪ੍ਰਿਤਪਾਲ ਦੀ ਮੈਡੀਕਲ ਰਿਪੋਰਟ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਸੌਂਪ ਦਿੱਤੀ ਹੈ। ਇਸ ਰਿਪੋਰਟ ਦੇ ਵਿੱਚ ਮੈਡੀਕਲ ਬੋਰਡ ਨੇ ਸਰੀਰਕ ਤਸ਼ੱਦਦ ਅਤੇ ਕੁੱਟਮਾਰ ਦੀ ਗੱਲ ਕਹੀ ਹੈ, ਜਿਸ ਤੋਂ ਬਾਅਦ ਹਾਈ ਕੋਰਟ ਨੇ ਵੀ ਸਖਤ ਕਦਮ ਚੁੱਕਿਆ ਅਤੇ ਪ੍ਰਿਤਪਾਲ ਦੇ ਬਿਆਨ ਦਰਜ ਕਰਨ ਲਈ ਕਿਹਾ ਹੈ। ਔਰ ਉੱਥੇ ਹੀ ਦੱਸ ਦਈਏ ਕਿ 21 ਫਰਵਰੀ ਨੂੰ ਵਾਪਰੀ ਘਟਨਾ ਵਿੱਚ ਜ਼ਖਮੀ ਹੋਏ ਪ੍ਰਿਤਪਾਲ ਦੇ ਪਿਤਾ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ ਅਤੇ ਪਟੀਸ਼ਨ ਦਾਇਰ ਕੀਤੀ ਸੀ, ਜਿਸ ਦੀ ਸੁਣਵਾਈ ਤੋਂ ਬਾਅਦ ਹਾਈ ਕੋਰਟ ਨੇ ਪੀਜੀਆਈ ਚੰਡੀਗੜ੍ਹ ਨੂੰ ਮੈਡੀਕਲ ਰਿਪੋਰਟ ਦਾਖਲ ਕਰਨ ਲਈ ਕਿਹਾ ਹੈ। ਮੈਡੀਕਲ ਰਿਪੋਰਟ ਵਿੱਚ ਡਾਕਟਰ ਨੇ ਬਲੰਟ ਫੋਰਸ ਦੀ ਵਰਤੋਂ ਤੋਂ ਇਨਕਾਰ ਕੀਤਾ ਹੈ। ਪੀਜੀਆਈ ਨੇ ਜਸਟਿਸ ਹਰਕੇਸ਼ ਮਨੂਜਾ ਦੇ ਬੈਂਚ ਨੂੰ ਸੌਂਪ ਦਿੱਤੀ ਰਿਪੋਰਟ ਵਿੱਚ ਇਹ ਰਾਏ ਜ਼ਾਹਰ ਕੀਤੀ ਹੈ ਕਿ ਸੱਟਾਂ ਕਰੀਬ 2 ਹਫ਼ਤੇ ਪੁਰਾਣੀਆਂ ਹਨ, ਚਾਰ ਸੱਟਾਂ ਬਹੁਤ ਗੰਭੀਰ ਨੇ ਅਤੇ ਬਾਕੀ ਸਧਾਰਨ ਨੇ। ਕੁਦਰਤੀ ਅਤੇ ਕੁਝ ਸਧਾਰਨ ਸੱਟਾਂ ਲੱਗੀਆਂ ਹੋਈਆਂ ਨੇ। ਸੱਟਾਂ ਵਿੱਚ ਇੱਕ ਨੂੰ ਛੱਡ ਕੇ ਸਾਰੀਆਂ ਸੱਟਾਂ ਬਲੰਟ ਫੋਰਸ ਦੇ ਪ੍ਰਭਾਵ ਕਾਰਨ ਹੋਈਆਂ ਸਨ, ਜਿਸ ਕਾਰਨ ਇੱਕ ਗਹਿਰਾ ਜ਼ਖਮ ਹੋਇਆ ਹੈ, ਜਿੱਥੇ ਉਹਨਾਂ ਦੀ ਲੱਤ ਟੁੱਟੀ ਹੋਈ ਹੈ। ਰੋਹਤਕ ਅਤੇ ਚੰਡੀਗੜ੍ਹ ਪੀਜੀਆਈ ਐਮਈਆਰ ਵੱਲੋਂ ਗਠਿਤ ਮੈਡੀਕਲ ਅਫਸਰਾਂ ਦੇ ਬੋਰਡ ਵੱਲੋਂ ਦਾਇਰ ਰਿਪੋਰਟ ਦਾ ਨੋਟਿਸ ਲੈਂਦਿਆਂ ਜਸਟਿਸ ਮਨੂਜਾ ਨੇ ਕਿਹਾ ਕਿ ਪ੍ਰਿਤਪਾਲ ਸਿੰਘ ਦਾ ਬਿਆਨ ਦਰਜ ਕਰ ਲਿਆ ਜਾਵੇ। ਹੁਣ ਦੱਸ ਦਈਏ ਕਿ ਟੀਮ ਹਸਪੀਟਲ ਜਾ ਕੇ ਦਰਜ ਕਰੇਗੀ ਇਹ ਬਿਆਨ। ਪੀਜੀਆਈ ਜਾਣਗੇ, ਜੋ ਮੌਜੂਦਾ ਰਿਪੋਰਟ ਬਣਾਈ ਗਈ ਹੈ ਜਾਂ ਜੋ ਮੈਂਬਰ ਬਣਾਏ ਗਏ ਨੇ, ਉਹ ਅੱਜ ਪੀਜੀਆਈ ਜਾ ਕੇ ਇਸ ਤੇ ਬਿਆਨ ਲਏ ਜਾਣਗੇ ਕਿ ਪ੍ਰਿਤਪਾਲ ਦੇ ਨਾਲ ਕੀ ਕੁਝ ਭਾਣਾ ਵਾਪਰਿਆ ਸੀ। ਜਸਟਿਸ ਮਨੂਜਾ ਨੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਚੰਡੀਗੜ੍ਹ ਨੂੰ ਪ੍ਰਿਤਪਾਲ ਦੇ ਬਿਆਨ ਦਰਜ ਕਰਨ ਦੀ ਮੰਗ ਕੀਤੀ ਹੈ। ਉਹਨਾਂ ਨੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਪੀਜੀਆਈ ਚੰਡੀਗੜ੍ਹ ਦਾ ਦੌਰਾ ਕਰਨ ਅਤੇ ਇਲਾਜ ਕਰਨ ਰਹੇ ਡਾਕਟਰ ਲੈ ਕੇ ਪ੍ਰਿਤਪਾਲ ਦੇ ਬਿਆਨ ਦਰਜ ਕਰਨ ਦੀ ਮੰਗ ਕੀਤੀ ਹੈ। ਮੁੱਕਦੀ ਗੱਲ ਇਹ ਹੈ ਕਿ ਪੀਜੀਆਈ ਦੇ ਵਿੱਚ ਪ੍ਰਿਤਪਾਲ ਜਿਹੜਾ ਪਿਆ ਹੈ, ਉਸਦੇ ਹੱਡ ਪੈਰ ਤੋੜੇ ਹੋਏ ਨੇ, ਹੁਣ ਮਾੜਾ ਮੋਟਾ ਬੋਲਣ ਜੋਗਾ ਹੈ, ਪਰ ਹਾਈ ਕੋਰਟ ਨੇ ਸਖਤ ਆਦੇਸ਼ ਦਿੱਤੇ ਨੇ ਕਿਉਂਕਿ ਦਿਲ ਦਹਿਲਾਉਣ ਵਾਲੀ ਜਿਹੜੀ 10 ਤੋਂ 12 ਗੰਭੀਰ ਸੱਟਾਂ ਵੱਜੀਆਂ ਹੋਈਆਂ ਨੇ, ਜਬਾੜਾ ਲੱਤਾਂ ਤੇ ਬਾਹਾਂ ਤੋੜ ਦਿੱਤੀਆਂ ਤੇ ਇਹ ਵੀ ਕਿਹਾ ਕਿ ਨੌਜਵਾਨ ਦੀ ਮਰ ਕਿਉਂ ਗਈ। ਅਰਧ ਫੋਰਸ ਤੋਂ ਵੀ ਸਵਾਲ ਪੁੱਛੇ ਨੇ, ਜਿਹੜਾ ਪੈਰਾਮਿਲਟਰੀ ਫੋਰਸ ਲੱਗੀ ਹੋਈ ਆ। ਸੋ ਇਹ ਮਾਮਲਾ ਹੁਣ ਗੰਭੀਰ ਹੋਵੇਗਾ ਤੇ Punjab ਤੇ ਹਰਿਆਣਾ ਸਰਕਾਰ ਤੋਂ ਵੀ ਹਾਈ ਕੋਰਟ ਨੇ ਜਵਾਬ ਮੰਗਿਆ ਹੈ।